ਇੱਕ ਆਦਮੀ ਪੈਦਾ ਹੋਇਆ। ਗੱਲ ਬਹੁਤ ਸਮਝਣ ਵਾਲੀ ਆ, ਖਾਸ ਕਰਕੇ ਮੁਲਾਜ਼ਮ ਸਾਥੀਆਂ ਨੂੰ। ਚੀਨ ਦੇ ਵਿੱਚ ਇੱਕ ਮੋਸੇ ਤੁੰਗ ਨਾਂ ਦਾ ਆਦਮੀ ਪੈਦਾ ਹੋਇਆ ਔਰ 14 ਸਾਲ ਦੀ ਉਮਰ ਦੇ ਵਿੱਚ ਉਹ ਅਨਾਥ ਹੋ ਗਿਆ। ਉਹਦਾ ਬਾਪ ਮਰ
ਰਾਈਟਰ ਮੇਰੇ ਵਰਗੇ, ਜੋ ਉਹਨਾਂ ਨੇ ਲਿਖਿਆ ਔਰ ਜੋ ਬਾਬਾ ਸਾਹਿਬ ਅੰਬੇਡਕਰ ਨੇ ਲਿਖਿਆ, ਦੋਹਾਂ ਚੋਂ ਕਿਹਦਾ ਸੱਚ ਮੰਨਿਆ ਜਾਣਾ ਚਾਹੀਦਾ? ਕਿਹਦਾ? ਬਾਬਾ ਸਾਹਿਬ ਅੰਬੇਡਕਰ ਦਾ। ਮੈਂ ਆਪਣੀ ਗੱਲ ਬੋਲਾਂ, ਉਹ ਤੋਂ ਪਹਿਲਾਂ ਮੇਰੇ ਦੋ ਚਾਰ ਸਵਾਲ ਨੇ। ਤੁਸੀਂ ਬਾਹਾਂ ਖੜੀਆਂ ਕਰਕੇ ਹੀ ਬਸ ਕਰਨਾ, ਜਿੱਦਾਂ ਬਾਬਾ ਰਾਮਦੇਵ ਕਰਾਉਂਦਾ ਹੁੰਦਾ। ਸਾਰੇ ਕਿੰਨੇ ਉਹ ਲੋਕ ਨੇ ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਡਕਰ ਦੀ ਕੋਈ ਇੱਕ ਜਾਂ ਦੋ ਕਿਤਾਬ ਉਹਨਾਂ ਦੀਆਂ ਲਿਖੀਆਂ ਜਾਂ ਪੜ੍ਹੀਆਂ ਆ, ਉਹ ਹੱਥ ਖੜਾ ਕਰਨ। ਉਹਨਾਂ ਬਾਬਾ ਸਾਹਿਬ ਦੀਆਂ ਲਿਖੀਆਂ ਆ, ਮੇਰੇ ਵਰਗੇ ਨਕਲਚੀ ਰਾਈਟਰਾਂ ਦੀਆਂ ਨਹੀਂ, ਅੰਬੇਡਕਰ ਦੀ ਲਿਖੀ ਉਹ ਕਿਤਾਬ। ਔਰ ਜੇ ਮੈਂ ਪੁੱਛਾਂ ਕਿਸੇ ਨੂੰ, ਹੱਥ ਖੜੇ ਕਰਕੇ ਦੱਸੋ ਕਿੰਨਿਆਂ ਨੇ ਅੰਬੇਡਕਰ ਸਾਹਿਬ ਪੜ੍ਹਿਆ? ਅੱਛਾ, ਹੁਣ ਮੈਂ ਪੁੱਛਣ ਦੀ ਗੱਲ ਤੇ ਤੁਸੀਂ ਹੱਥ ਥੱਲੇ ਕਰ ਚਾਹੀਦਾ, ਨਹੀਂ ਤਾਂ ਮੈਂ ਲੱਗਣਾ ਨਲਾਇਕ ਬੈਠੇ ਮੇਰੇ ਮੂਹਰੇ ਮੇਰੇ ਵਰਗੇ, ਇਦਾਂ ਲੱਗਣਾ ਮੈਨੂੰ। ਅੱਛਾ, ਕਿੰਨਿਆਂ ਨੇ ਪੜ੍ਹਿਆ ਕਿ ਆਰੀਆ ਵੈਦਿਕ ਕਾਲ ਦੇ ਵਿੱਚ ਯੁੱਧ ਹੋਇਆ, ਵੇਦਾਂ ਦੇ ਵਿੱਚ ਯੁੱਧ ਹੋਇਆ, ਇਹ ਸ਼ੂਦਰ ਬਣਾ ਲਿਆ ਗਿਆ? ਇਹ ਕਿੰਨਿਆਂ ਨੇ ਪੜ੍ਹੀ ਗੱਲ? ਹਾਂ ਜੀ, ਨਹੀਂ ਪੜ੍ਹੀ? ਹਾਂ, ਕੋਈ ਗੱਲ ਨਹੀਂ, ਜਿੰਨਿਆਂ ਨੇ ਪੜ੍ਹੀ ਉਹਨੇ ਦੱਸਣਗੇ। ਅੱਛਾ, ਇੱਕ ਮੇਰਾ ਸਵਾਲ ਹੋਰ ਹੈ। ਆਪਾਂ ਗੁਰਦਾਸਪੁਰ ਤੋਂ ਮੈਂ ਦੀਨਾਨਗਰ ਨੂੰ ਆਇਆ, ਇੱਥੇ ਪ੍ਰੋਗਰਾਮ ਹੈ। ਜੇ ਮੈਂ 10 ਕਿਲੋਮੀਟਰ ਅੱਗੇ ਲੰਘ ਜਾਂਦਾ, ਆਣਾ ਮੈਂ ਪ੍ਰੋਗਰਾਮ ਤੇ ਸੀ, ਫਿਰ ਮੈਨੂੰ ਕਿਆ ਕਰਨਾ ਚਾਹੀਦਾ ਸੀ? ਫਿਰ ਮੈਨੂੰ, ਸ਼ਾਬਾਸ਼, ਕੀ ਕਰਨਾ ਚਾਹੀਦਾ ਸੀ? ਦੀਨਾਨਗਰ 'ਚ ਅੱਜ ਇੱਥੋਂ ਦੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਸਾਥੀਆਂ ਵੱਲੋਂ ਬਾਬਾ ਸਾਹਿਬ ਅੰਬੇਡਕਰ ਦੀ ਯਾਦ ਵਿੱਚ ਭਾਰਤੀ ਸੰਵਿਧਾਨ ਦੇ ਹੱਕਾਂ ਅਧਿਕਾਰਾਂ ਨੂੰ ਸਮਰਪਿਤ, ਸੰਵਿਧਾਨ ਦਿਵਸ ਨੂੰ ਸਮਰਪਿਤ ਅੱਜ ਦਾ ਇਹ ਪ੍ਰੋਗਰਾਮ, ਜਿੱਦਾਂ ਪੂਰੇ ਪੰਜਾਬ 'ਚ ਸਾਡੇ ਵੱਲੋਂ ਕੀਤੇ ਜਾਂਦੇ ਆ, ਉਸੇ ਲੜੀ ਦਾ ਇਹ ਪ੍ਰੋਗਰਾਮ ਹੈ। ਅੱਜ ਪੂਰੇ ਇਸ ਇਲਾਕੇ ਦੇ ਲੋਕਾਂ ਨੂੰ, ਜਿਹੜੇ ਵੱਡੀ ਗਿਣਤੀ 'ਚ ਪ੍ਰੋਗਰਾਮ ਸ਼ਾਮਲ ਹੋਏ, ਉਹਨਾਂ ਨੂੰ ਬਾਬਾ ਸਾਹਿਬ ਅੰਬੇਡਕਰ ਦੀਆਂ ਰਾਈਟਿੰਗ ਐਂਡ ਸਪੀਚਿਸ ਦੇ ਆਧਾਰ ਦੇ ਉੱਤੇ ਉਹਨਾਂ ਦੇ ਭਾਸ਼ਣਾਂ ਔਰ ਲਿਖਤਾਂ ਦੇ ਆਧਾਰ ਦੇ ਉੱਤੇ ਕਿ ਕਿਵੇਂ ਸਮਾਜ ਵਿੱਚ ਭਾਈਚਾਰਾ ਪੈਦਾ ਕਰਨਾ ਆ, ਕਿਵੇਂ ਸਮਾਜ ਵਿੱਚ ਜਾਤੀ ਭੇਦ ਖਤਮ ਕਰਨੇ ਆ, ਕਿਵੇਂ ਸਮਾਜ ਵਿੱਚ ਨਸਲ ਭੇਦ ਖਤਮ ਕਰਨੇ ਆ, ਉਹਦੇ ਆਧਾਰ ਦੇ ਉੱਤੇ ਗੱਲਬਾਤ ਰੱਖੀ ਗਈ। ਅਨੁਸੂਚਿਤ ਜਾਤੀ ਵਰਗ ਜੇਕਰ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਵਾ, ਜਿਨ੍ਹਾਂ ਦੀ ਸੁਣਵਾਈ ਥੱਲੇ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਂਦੀ, 2-2, 4-4 ਮਹੀਨੇ ਉਹਨਾਂ ਨੂੰ ਲਟਕਾਇਆ ਜਾਂਦਾ ਆ, 5-5, 7-7 ਮਹੀਨੇ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਜਿਹੜੇ ਵੀ ਮੈਟਰ ਦੇ ਵਿੱਚ ਅਨੁਸੂਚਿਤ ਜਾਤੀ ਵਰਗਾਂ ਦੀ ਸੁਣਵਾਈ ਨਹੀਂ ਹੁੰਦੀ, ਉਹ ਕਿਸੇ ਵੀ ਵਿਭਾਗ ਨਾਲ ਸੰਬੰਧਿਤ ਹੋਵੇ, ਚਾਹੇ ਉਹ ਐਜੂਕੇਸ਼ਨ ਨਾਲ ਹੈ, ਚਾਹੇ ਸਟੂਡੈਂਟਸ ਦਾ ਹੈ, ਚਾਹੇ EMPLOYEES ਦਾ ਹੈ, ਚਾਹੇ ਆਮ ਇੱਕ ਮਜ਼ਦੂਰ ਦਾ ਆ, ਉਹ ਆਪਣੀ ਸ਼ਿਕਾਇਤ ਪੰਜਾਬੀ ਚ ਟਾਈਪ ਕਰਕੇ ਚੰਡੀਗੜ੍ਹ ਸੈਕਟਰੀਏਟ ਦੇ ਮੁੱਖ ਦਫ਼ਤਰ ਜਮ੍ਹਾਂ ਕਰਵਾ ਸਕਦਾ ਆ ਜਾਂ ਉਹ ਡਾਕ ਰਾਹੀਂ ਭੇਜ ਸਕਦਾ ਆ। ਟਿੱਪਣੀ ਕਿਆ ਆਈ ਆ, ਉਹਦਾ ਡਾਕੂਮੈਂਟ, ਕਿਉਂਕਿ ਕੱਲ ਮੈਂ ਚੰਡੀਗੜ੍ਹ ਨਹੀਂ ਸੀਗਾ ਔਰ ਉਹ ਟਿੱਪਣੀ ਮੈਂ ਮੰਡੇ ਜਾਵਾਂਗਾ ਜੀ, ਪੜਾਂਗੇ, ਪੜਨ ਤੋਂ ਬਾਅਦ ਜ਼ਰੂਰ ਦੱਸਾਂਗੇ। ਉਹ ਸਾਰਾ ਕੁਝ ਮੀਡੀਆ ਦੇ ਵਿੱਚ ਹੈ ਜੀ, ਸਾਰਾ ਕੁਝ ਦੱਸ ਚੁੱਕੇ ਹਾਂ।
ਕਾਫੀ ਵਾਰ ਬੁਲਾਉਣ ਤੇ ਉਹ ਮਤਲਬ ਆਏ ਨਹੀਂ?
ਨਹੀਂ, ਉਹਨਾਂ ਦੇ ਵਕੀਲ ਆਏ ਆ ਜੀ। ਹਾਂ, ਉਹ ਕੋਲ ਸਮਾਜਿਕ ਚਿਹਰੇ ਨੇ, ਜਿਹਦਾ ਹੁਣ ਮੰਨ ਲਓ ਪ੍ਰੋਗਰਾਮ ਕਰਾਇਆ, ਕੇਵਲ ਸਰੰਗਲ ਜੀ ਆ, ਇੱਥੇ ਬੈਠੇ ਆ ਗੁਰਦਾਸਪੁਰ ਦੇ ਵਿੱਚ, ਉਹ ਸਾਰੇ ਸਾਥੀ ਨੇ ਜੀ, ਸੁਰਿੰਦਰ ਚੌਧਰੀ ਜੀ ਨੇ, ਕੇਵਲ ਕ੍ਰਿਸ਼ਨ ਜੀ ਨੇ, ਜਿਹੜੇ ਵੀ ਸਮਾਜਿਕ ਜਥੇਬੰਦੀਆਂ ਕੋਈ ਵੀ ਹੋਣ, ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਸੇਵਾ ਕਰਨੀ, ਉਹ ਕਿਤੇ ਕੋਈ ਜਾਣ ਔਰ ਆ ਕੇ ਆਪਣਾ, ਆਪਾਂ ਸਮਾਜ ਦੇ ਵਿੱਚ ਭਾਈਚਾਰਾ ਪੈਦਾ ਕਰੀਏ। ਸਮਾਜ ਦੇ ਵਿੱਚ ਜਿਹੜੇ ਗਲਤ ਸਿਧਾਂਤ ਪਏ ਆ, ਗਲਤ ਪਿਰਤਾਂ ਪੈ ਗਈਆਂ, ਉਹਨਾਂ ਗਲਤ ਪ੍ਰਿੰਸੀਪਲਾਂ ਨੂੰ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਅਨੁਸਾਰ ਔਰ 10 ਗੁਰੂ ਸਾਹਿਬਾਨ ਦੀ ਸੋਚ ਅਨੁਸਾਰ ਔਰ ਗੁਰੂ ਰਵਿਦਾਸ ਜੀ ਮਹਾਰਾਜ, ਸਤਿਗੁਰੂ ਕਬੀਰ ਮਹਾਰਾਜ ਜੀ ਮਹਾਰਾਜ, ਉਹਨਾਂ ਦੀ ਸੋਚ ਦੇ ਅਨੁਸਾਰ ਉਹਨਾਂ ਨੂੰ ਆਪਾਂ ਖਤਮ ਕਰੀਏ।
ਮੇਰਾ ਨਾਮ ਰਵਿੰਦਰ ਦੁੱਗਰੀ, ਰਾਸ਼ਟਰੀ ਵਿਕਲਾਂਗ ਪਾਰਟੀ ਪੰਜਾਬ ਸੈਕਟਰੀ। ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਨ ਭੀਮ ਰਾਓ ਡਾਕਟਰ ਅੰਬੇਡਕਰ ਸੰਵਿਧਾਨ ਦਿਵਸ ਮਨਾਇਆ ਗਿਆ ਆ ਗੁਰਦਾਸਪੁਰ ਵਿੱਚ, ਤੇ ਸਾਨੂੰ ਵੀ ਸੱਦੇ ਦਾ ਤੇ ਅਸੀਂ ਅੱਜ ਪੂਰੀ ਟੀਮ ਜਿਹੜੀ ਆਈ ਆ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਸੰਵਿਧਾਨ ਦਿਵਸ ਮਨਾਉਣ ਵਾਸਤੇ। ਅਸੀਂ ਕਮਿਸ਼ਨਰ ਗਡਕਰੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਕੀਮਤੀ ਟਾਈਮ ਕੱਢ ਕੇ ਸੰਵਿਧਾਨ ਦਿਵਸ ਪਹੁੰਚੇ ਨੇ ਤੇ ਅਸੀਂ ਉਹਨਾਂ ਨੂੰ ਅੱਜ ਆਪਣੀ ਮੁਸ਼ਕਲਾਂ ਦੱਸੀਆਂ ਨੇ। ਸਾਡੇ ਵਿਕਲਾਂਗਾਂ ਦੀਆਂ ਜੋ ਪੈਨਸ਼ਨ ਆ, ਉਹ 1500, 1500 ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ ਤੇ ਸਾਡਾ ਘੱਟੋ ਘੱਟ ਵੀ 5000 ਜਿਹੜੀ ਪੈਨਸ਼ਨ ਜੋ ਕੀਤੀ ਜਾਏ, ਤੇ ਉਹਨਾਂ ਆਸ਼ਵਾਸਨ ਦਵਾਇਆ ਵੀ ਸਾਡੀ ਜਲਦੀ ਤੋਂ ਜਲਦੀ ਤੁਹਾਡੀ ਜਿਹੜੀ ਮੰਗਾਂ ਮੁੱਖ ਮੰਤਰੀ ਤੱਕ ਪਹੁੰਚਾਈਆਂ ਜਾਣਗੀਆਂ। ਸਾਡੇ 4% ਜਿਹੜਾ ਹੈਂਡੀਕੈਪ ਦਾ ਕੋਟਾ ਪੰਜਾਬ ਸਰਕਾਰ ਤੋਂ, ਉਹ ਵੀ ਸਾਡੇ ਜਿਹੜੇ ਖਾਲੀ ਅਸਾਮੀਆਂ ਪਈ ਦੀਆਂ ਨੇ, ਉਹ ਵੀ ਭਰੀਆਂ ਜਾਣ। ਸਾਡੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ, ਜਿਹੜੇ ਵਿਕਲਾਂਗ ਨੇ ਜਾਂ ਜਿਹਨਾਂ ਦੇ ਮਾਪੇ ਵਿਕਲਾਂਗ ਨੇ, ਉਹਨਾਂ ਨੂੰ ਪੜ੍ਹਾਈ ਵਿੱਚ, ਕੋਰਸਾਂ ਵਿੱਚ ਜਿਹੜੀ ਸਬਸਿਡੀ ਜਿਹੜੀ ਆ, ਉਹਨਾਂ ਨੂੰ ਫੀਸਾਂ ਮਾਫ ਕੀਤੀਆਂ ਜਾਣ। ਸਾਡੇ UID card ਤੇ ਜਿਹੜਾ ਇਹਨਾਂ ਦਾ ਜਿਹੜੇ ਇਲਾਜ ਚੱਲ ਰਹੇ ਨੇ, ਇਲਾਜ ਜਿਹੜੇ ਕੋਈ ਨਾ ਕੋਈ ਮੁਸ਼ਕਲ ਆ ਜਾਂਦੀ ਇਲਾਜ ਕਰਨਾ, UID card ਤੇ ਇਹਨਾਂ ਦਾ ਇਲਾਜ ਜਿਹੜੇ ਹੋਣੇ ਚਾਹੀਦੇ ਨੇ। ਤੇ ਪੰਜਾਬ ਸਰਕਾਰ ਕੋਲ ਬੇਨਤੀ ਕਰਦੇ ਵੀ ਸਾਡੇ ਜਲਦੀ ਜਲਦੀ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ, ਤਾਂ ਜੋ ਸਾਡੇ ਜਿਹੜੇ ਵਿਕਲਾਂਗ ਭੈਣ ਭਰਾ ਨੇ, ਉਹਨਾਂ ਨੂੰ ਕੋਈ ਵਧੀਆ ਤਰੀਕੇ ਦੇ ਨਾਲ ਜਿਹੜਾ ਤੇ ਆਪਣਾ ਜੀਵਨ ਢੰਗ ਬੀਤ ਸਕੇ। ਜੈ ਭੀਮ, ਜੈ ਭਾਰਤ।